ਵਿਆਹ ਵੇਲੇ ਮੰਡਪ ਤੋਂ ਭੱਜਿਆ ਮੁੰਡਾ, ਪਰ ਪੰਜ ਘੰਟੇ ਬਾਅਦ ਗਲਤੀ ਮੰਨ ਕੇ ਆਇਆ ਵਾਪਸ। ਦੋਸਤੋ, ਅਕਸਰ ਹੀ ਆਪਣੀ ਜ਼ਿੰਦਗੀ ਵਿੱਚ ਹਰ ਕੋਈ ਗਲਤੀ ਕਰਦਾ ਏ, ਪਰ ਹੁਣ ਇੱਕ ਵੱਖਰੀ ਹੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਮੁੰਡਾ ਕੁੜੀ ਦਿਖਾਈ ਦੇ ਰਹੇ ਨੇ। ਦਰਅਸਲ ਇਹ ਦੋਵੇਂ ਦੋ ਹਜ਼ਾਰ ਇੱਕੀ ਵਿੱਚ ਫੇਸਬੁੱਕ ਦੇ ਜ਼ਰੀਏ ਮਿਲੇ ਸੀ ਅਤੇ ਇਹਨਾਂ ਨੇ ਵਿਆਹ ਕਰਵਾਉਣ ਦਾ ਫੈਸਲਾ ਕੀਤਾ। ਇਹਨਾਂ ਦੇ ਪਰਿਵਾਰ ਵੀ ਇਸ ਰਿਸ਼ਤੇ ਨੂੰ ਮੰਨ ਗਏ ਅਤੇ ਵਿਆਹ ਰੱਖ ਦਿੱਤਾ ਗਿਆ। ਪਰ ਜਿਸ ਦਿਨ ਵਿਆਹ ਸੀ ਤਾਂ ਮੁੰਡਾ ਚੱਲਦੇ ਵਿਆਹ ਵਿੱਚ ਹੀ ਮੰਡਪ ਤੋਂ ਉੱਠ ਕੇ ਭੱਜ ਜਾਂਦਾ ਏ ਅਤੇ ਜਦੋਂ ਕੁੜੀ ਨੂੰ ਸ਼ਗਨਾਂ ਲਈ ਮੰਡਪ ਤੇ ਬਿਠਾਇਆ ਜਾਂਦਾ ਏ ਤਾਂ ਜਦੋਂ ਮੁੰਡੇ ਬਾਰੇ ਪੁੱਛਿਆ ਜਾਂਦਾ ਏ ਤਾਂ ਕਿਸੇ ਨੂੰ ਉਸ ਦਾ ਪਤਾ ਹੀ ਨਹੀਂ ਲੱਗਦਾ। ਤਕਰੀਬਨ ਪੰਜ ਘੰਟੇ ਬਾਅਦ ਮੁੰਡਾ ਆਪਣੇ ਆਪ ਵਾਪਸ ਆ ਜਾਂਦਾ ਏ ਤੇ ਜਦੋਂ ਉਸ ਨੂੰ ਪੁੱਛਿਆ ਜਾਂਦਾ ਏ ਕਿ ਤੂੰ ਕਿੱਥੇ ਗਿਆ ਸੀ ਤਾਂ ਉਹ ਕਹਿੰਦਾ ਹੈ ਕਿ ਮੈਨੂੰ ਕਿਸੇ ਨੇ ਫੜ ਲਿਆ ਸੀ। ਪਰ ਜਦੋਂ ਸਹੀ ਗੱਲ ਸਾਹਮਣੇ ਆਉਂਦੀ ਹੈ ਤਾਂ ਮੁੰਡਾ ਕਹਿੰਦਾ ਹੈ ਕਿ ਮੈਂ ਵਿਆਹ ਨਹੀਂ ਕਰਵਾਉਣਾ ਚਾਹੁੰਦਾ ਸੀ, ਪਰ ਹੁਣ ਮੈਂ ਆਪਣੀ ਗਲਤੀ ਮੰਨਦਾ ਹਾਂ ਤੇ ਹੁਣ ਮੈਂ ਵਿਆਹ ਕਰਵਾਉਣ ਨੂੰ ਤਿਆਰ ਹਾਂ। ਜਿਸ ਤੋਂ ਬਾਅਦ ਦੋਵਾਂ ਦਾ ਵਿਆਹ ਕਰ ਦਿੱਤਾ ਜਾਂਦਾ ਏ। ਸੋ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਦੋਵੇਂ ਖੁਸ਼ ਰਹਿ ਪਾਉਣਗੇ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।